ਅਗਲੀ ਖਬਰ ਵੱਲ ਚੱਲੀਏ, ਜਿਹੜੀ ਐਫ ਬੀ ਆਈ ਆ ਉਹ ਇਨਵੈਸਟੀਗੇਟ ਕਰ ਰਹੀ ਹੈਗੀ ਆ, ਅ, ਖਾਸ ਕਰਕੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਉੱਤੇ ਸ਼ੂਟਿੰਗ ਹੋਈ ਆ, ਉਹਦੇ ਸਬੰਧ ਦੇ ਵਿੱਚ ਕਹਿੰਦੇ ਵੀ ਉਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਵੀ ਇੰਟਰਵਿਊ ਕਰਨਗੇ। ਇਹ ਇੱਕ ਵਿਕਟਮ ਇੰਟਰਵਿਊ ਕਰਕੇ ਜੋ ਐਫ ਬੀ ਆਈ ਵਾਲੇ ਕਰਦੇ ਆ ਜਦੋਂ ਕਿਸੇ ਦੇ ਉੱਤੇ ਕਿਸੇ ਤਰ੍ਹਾਂ ਦਾ ਜਿਹੜਾ ਹਮਲਾ ਹੁੰਦਾ ਹੈਗਾ। ਇਹ ਐਫ ਬੀ ਆਈ ਦੇ ਪਿਟਸਬਰਗ ਫੀਲਡ ਆਫਿਸ ਨੇ ਦੱਸਿਆ ਹੈਗਾ। ਅ, ਉਹਨਾਂ ਨੇ ਇਹ ਕਿਹਾ ਆ ਵੀ ਅ, ਕਿਸੇ ਵੀ ਕੰਡੀਸ਼ਨ ਦੇ ਵਿੱਚ ਸਾਨੂੰ ਜਿਹੜੀ ਆ ਇਹ ਇੰਟਰਵਿਊ ਕਰਨੀ ਪਊਗੀ। ਪਹਿਲਾਂ ਐਫ ਬੀ ਆਈ ਦੇ ਡਾਇਰੈਕਟਰ ਨੇ ਇਹ ਕਿਹਾ ਸੀ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਕੰਨ ਤੇ ਗੋਲੀ ਨਹੀਂ ਲੱਗੀ, ਪਲਾਸਟਿਕ, ਉਹ ਮੰਨ ਗਏ ਸੀ। ਉਹਨਾਂ ਦੀ ਹੀ ਡਿਪਾਰਟਮੈਂਟ ਨੇ ਕਿਹਾ ਵੀ ਨਹੀਂ, ਅ, ਗੋਲੀ ਹੀ ਲੱਗੀ ਆ। ਜਿਸ ਟਾਈਮ ਦੇ ਉੱਤੇ ਅ, ਜਦੋਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਅ, ਜੋ ਡਾਕਟਰ ਆ ਉਹਨਾਂ ਨੇ ਇਹ ਰਿਪੋਰਟ ਜਾਰੀ ਕਰ ਦਿੱਤੀ ਵੀ ਜਿਹੜੀ ਕੰਨ ਦਾ ਮੈਂ ਆਪਰੇਸ਼ਨ ਕੀਤਾ ਉਹ ਗੋਲੀ ਦੇ ਨਾਲ ਹੀ ਉੱਥੇ ਜਿਹੜੀ ਸੱਟ ਲੱਗੀ ਸੀਗੀ। ਅ, ਸੋ ਐਫ ਬੀ ਆਈ ਇਨਵੈਸਟੀਗੇਟਰਸ ਮੋਟਿਵ ਲੱਭ ਰਹੇ ਆ ਵੀਹ ਸਾਲਾਂ ਦਾ ਜੋ ਕਰੁਕਸ ਸੀਗਾ, ਅ, ਉਸ ਨੇ ਕਿਉਂ ਜਿਹੜਾ ਆ ਪ੍ਰੈਜ਼ੀਡੈਂਟ ਟਰੰਪ ਦੇ ਉੱਤੇ ਅਟੈਕ ਕੀਤਾ।
ਹਾਂ ਬਿਲਕੁਲ, ਤੇ ਇਸੇ ਬਾਬਤ ਜਿਹੜਾ ਲੋਕਲ ਸਵਾਟ ਟੀਮਸ ਆ, ਉਹ ਕਹਿ ਰਹੇ ਆ ਵੀ ਜਿਹੜੀ ਟਰੰਪ ਦੀ ਅਸੈਸੀਨੇਸ਼ਨ ਅਟੈਂਪਟ ਹੋਈ ਆ, ਇਸ ਦੇ ਵਿੱਚ ਪਲੈਨਿੰਗ ਦੀ ਘਾਟ ਸੀ ਤੇ ਕਮਿਊਨੀਕੇਸ਼ਨ ਦੀ ਬਹੁਤ ਜ਼ਿਆਦਾ ਘਾਟ ਰਹੀ ਆ। ਬਟਲਰ ਪੈਂਸਿਲਵੇਨੀਆ ਦੇ ਵਿੱਚ ਇਹ ਜਿਹੜਾ ਹਾਦਸਾ ਆ ਇਹ ਵਾਪਰਿਆ ਸੀ, ਅਸੈਸੀਨੇਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਆ। ਲੋਕਲ ਸਵਾਟ ਟੀਮ ਨੇ ਪਹਿਲੀ ਵਾਰ ਟਰੰਪ ਹੁਣਾਂ ਦੇ ਜਿਹੜੇ ਅਸੈਸੀਨੇਸ਼ਨ ਅਟੈਂਪਟ ਦੇ ਉੱਤੇ ਜਿਹੜੀ ਟਿੱਪਣੀ ਦਿੱਤੀ ਆ। ਕਹਿੰਦੇ ਵੀ ਬੀਵਰ ਕਾਉਂਟੀ ਸਵਾਟ ਦੇ ਜਿਹੜੇ ਸਨਾਈਪਰ ਜਾਰਜਰੀ ਨਿਕਲ, ਜਿਸ ਨੇ ਇਸ ਬੰਦੇ ਨੂੰ ਸਪੌਟ ਕੀਤਾ ਸੀਗਾ ਸਾਬਕਾ ਰਾਸ਼ਟਰਪਤੀ ਟਰੰਪ ਹੁਣਾਂ ਦੀ ਇਸ ਤੇਰਾਂ ਜੁਲਾਈ ਵਾਲੀ ਰੈਲੀ ਦੇ ਉੱਤੇ, ਕਹਿੰਦੇ ਵੀ ਉਦੋਂ ਤੋਂ ਹੀ ਉਹਨਾਂ ਨੂੰ ਲੱਗ ਰਿਹਾ ਸੀ ਵੀ ਕੁਛ ਠੀਕ ਨਹੀਂ ਹੈਗਾ। ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਉਹ ਬਿਲਡਿੰਗ ਦੇ ਉੱਤੇ ਥੱਲੇ ਨੂੰ ਉਹ ਦੇਖ ਰਿਹਾ ਸੀ, he seemed out of place. ਇਹ ਬੀਵਰ ਕਾਉਂਟੀ ਦੇ ਜਿਹੜੀ ਸਵਾਟ ਟੀਮ ਆ, ਉਹਦੇ ਲੀਡਰ ਨੇ, ਅਸਿਸਟੈਂਟ ਲੀਡਰ ਨੇ ਏ ਬੀ ਸੀ ਨਿਊਜ਼ ਦੇ ਨਾਲ ਇੰਟਰਵਿਊ ਦੇ ਦੌਰਾਨ ਜਿਹੜਾ ਉਹ ਦੱਸਿਆ ਹੈਗਾ ਆ। ਸੋ ਉਹਨਾਂ ਨੇ ਕਹਿੰਦਾ ਵੀ ਅਸੀਂ ਇਹ ਵੀ ਦੇਖਿਆ ਵੀ ਅਨਅਟੈਂਡਡ ਉੱਥੇ ਬਾਈਕ ਤੇ ਬੈਕਪੈਕ ਵੀ ਜਿਹੜਾ ਉਹ ਪਿਆ ਆ, ਬੰਦਾ ਜਿਹੜਾ ਉਹ ਬਾਰ-ਬਾਰ ਉੱਤੇ ਨੂੰ ਦੇਖ ਰਿਹਾ ਆ। ਸੋ ਕਹਿੰਦੇ ਵੀ ਰੇਂਜ ਫਾਈਂਡਰ ਆਪਣੀ ਜੇਬ ਦੇ ਵਿੱਚੋਂ ਉਹ ਕੱਢ ਰਿਹਾ ਸੀ ਵਿਦਆਊਟ ਐਨੀ ਡਿਸਟੈਂਸ। ਜਿਹੜਾ ਡਿਸਟੈਂਸ ਦੇਖਣ ਦੇ ਲਈ ਡਿਵਾਈਸ ਹੁੰਦਾ ਆ, ਉਹ ਵੀ ਇੱਕ ਪੋਲੀਟੀਕਲ ਰੈਲੀ ਦੇ ਉੱਤੇ। ਸੋ ਇਹ ਚੀਜ਼ਾਂ ਜਿਹੜੀਆਂ ਪਹਿਲੀ ਵਾਰ ਜਿਹੜੀਆਂ ਹੁਣ ਇਹ ਸਾਹਮਣੇ ਆ ਰਹੀਆਂ ਆ, ਜਿਸ ਦੇ ਵਿੱਚ ਇਸ ਅਫਸਰ ਨੇ ਦੱਸਿਆ ਆ ਵੀ ਕੋਈ ਨਾ ਕੋਈ ਜਿਹੜੀ ਆ ਸਾਡੀ ਕਮਿਊਨੀਕੇਸ਼ਨ ਦੇ ਵਿੱਚ ਐਫ ਬੀ ਆਈ ਦੇ ਨਾਲ ਜਾਂ ਸੀਕ੍ਰੇਟ ਸਰਵਿਸ ਦੇ ਨਾਲ, in fact mostly secret service ਦੇ ਨਾਲ ਜਿਹੜੀ ਉਹ ਠੀਕ ਨਹੀਂ ਜਿਹੜੀ ਹੋ ਰਹੀ ਹੈਗੀ। ਸੋ ਬੀਵਰ ਕਾਉਂਟੀ ਦੀ ਜਿਹੜੀ ਸਵਾਟ ਟੀਮ ਆ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰ ਆ, ਉਹਨਾਂ ਨੇ ਜਿਹੜੀ ਏ ਬੀ ਸੀ ਨਿਊਜ਼ ਦੇ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਉਹ ਦੱਸਿਆ, ਕਹਿੰਦੇ ਵੀ ਅਸੀਂ ਫਸਟ ਹੈਂਡ ਅਕਾਊਂਟ ਇਸ ਬਾਰੇ ਦੱਸ ਰਹੇ ਹਾਂ ਕਿ ਬਹੁਤ ਹੀ ਵਾਇਲੈਂਟ ਐਪੀਸੋਡ ਜਿਹੜਾ ਹੋਇਆ, ਜਿਸ ਤੋਂ ਬਾਅਦ ਇਵੈਂਚੁਅਲੀ ਸੀਕ੍ਰੇਟ ਸਰਵਿਸ ਦੀ ਜਿਹੜੀ ਡਾਇਰੈਕਟਰ ਆ ਕਿੰਬਰਲੀ ਚੀਟਲ, ਉਸ ਨੂੰ ਅਸਤੀਫਾ ਜਿਹੜਾ ਉਹ ਦੇਣਾ ਪਿਆ। ਉਹ ਵੀ ਧੱਕੇ ਨਾਲ ਹੀ ਅਸਤੀਫਾ ਉਸ ਤੋਂ ਲਿਆ ਗਿਆ ਆ। ਗੋਲੀ ਜਿਹੜੀ ਚਲਾਈ ਨਹੀਂ ਸੀ, ਉਸ ਤੋਂ ਪਹਿਲਾਂ ਕਹਿੰਦੇ ਵੀ ਲੋਕਾਂ ਨੂੰ ਜਿਹੜਾ ਉਹ ਪਤਾ ਲੱਗ ਰਿਹਾ ਸੀ ਵੀ ਕੁਛ ਨਾ ਕੁਛ ਤਾਂ ਉੱਥੇ ਗੜਬੜ ਹੈਗੀ ਆ। ਸੋ ਕਹਿੰਦੇ ਵੀ ਫੇਸ ਟੂ ਫੇਸ ਬਰੀਫਿੰਗ ਜਿਹੜੀ ਹੈ ਸੀਕ੍ਰੇਟ ਸਰਵਿਸ ਮੈਂਬਰਸ ਦੇ ਨਾਲ ਹੋਣੀ ਚਾਹੀਦੀ ਸੀਗੀ, ਇਹ ਪਹਿਲੋਂ ਰੱਖੀ ਗਈ ਸੀ, ਪਰ ਉਹਨਾਂ ਦੇ ਨਾਲ ਸਾਡੀ ਫੇਸ ਟੂ ਫੇਸ ਸੀ ਜਿਹੜੀ ਬਰੀਫਿੰਗ ਆ ਉਹ ਹੋਈ ਨਹੀਂ, ਉਹ ਕਦੀ ਵੀ ਜਿਹੜੀ ਉਹ ਨਹੀਂ ਹੋਈ। ਸੋ ਸੀਕ੍ਰੇਟ ਸਰਵਿਸ ਦੇ ਉੱਤੇ ਕਿਤੇ ਨਾ ਹਰਜੋਤ ਸਿੰਘ ਜੀ, ਇਹ ਪੂਰੇ ਦਾ ਪੂਰਾ ਭਾਰ ਜਿਹੜਾ ਆ ਉਹ ਉਹਨਾਂ ਦੇ ਮੋਢਿਆਂ ਦੇ ਉੱਤੇ ਜਿਹੜਾ ਉਹ ਪੈ ਰਿਹਾ ਆ ਵੀ ਉਹਨਾਂ ਵੱਲੋਂ ਕਾਫੀ ਜ਼ਿਆਦਾ ਜਿਹੜੀਆਂ ਕੁਤਾਹੀਆਂ ਆ ਇਸ ਪੂਰੇ ਮਾਮਲੇ ਦੇ ਵਿੱਚ ਹੋਈਆਂ ਆ। ਸੀਕ੍ਰੇਟ ਸਰਵਿਸ ਨੂੰ ਹਮੇਸ਼ਾ ਜਿਹੜੀ ਲੋਕਲ ਲਾ ਐਨਫੋਰਸਮੈਂਟ ਆ, ਕਾਉਂਟੀ ਦੀ, ਸਟੇਟ ਦੀ ਤੇ ਸਿਟੀ ਦੀ ਆ, ਉਹ ਹਮੇਸ਼ਾ ਮਦਦ ਜਿਹੜੀ ਉਹ ਕਰਦੀ ਹੁੰਦੀ ਆ, ਪਰ ਜਿੱਦਾਂ ਇਹ ਦੱਸ ਰਿਹਾ ਵੀ ਉਹਨਾਂ ਨੇ ਸਾਡੇ ਨਾਲ ਆ ਕੇ ਗੱਲ ਤੱਕ ਨਹੀਂ ਕੀਤੀ, ਤਾਂ ਇਹ ਇੱਕ ਬਹੁਤ ਹੀ ਵੱਡਾ ਚਿੰਤਾਜਨਕ ਜਿਹੜਾ ਇੱਕ ਚੀਜ਼ ਆ ਉਹ ਹੁਣ ਵਿੱਚੋਂ ਸਾਹਮਣੇ ਆਈ ਆ। ਪ੍ਰੈਜ਼ੀਡੈਂਸ਼ੀਅਲ ਕੈਂਪੇਨ ਉਸ ਟਾਈਮ ਉਹਨਾਂ ਦਾ ਪੂਰੀ ਗੇਅਰ ਦੇ ਵਿੱਚ ਚੱਲ ਰਿਹਾ ਸੀ ਜਦ ਗੋਲੀ ਮਾਰਨ ਦੀ ਜਿਹੜੀ ਆ ਉਹਨਾਂ ਨੂੰ ਮਾਰ ਕੇ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਸੀਗੀ, ਪਰ ਉਹਨਾਂ ਦਾ ਬਾਲ-ਬਾਲ ਜਿਹੜਾ ਉਹ ਬਚਾਅ ਹੋ ਗਿਆ ਸੀਗਾ। ਸੋ ਇਹ ਇੱਕ ਵੱਡਾ ਜਿਹੜੇ ਖੁਲਾਸੇ ਆ ਹੁਣ ਇਸ ਟਾਈਮ ਸਾਹਮਣੇ ਆ ਰਹੇ ਆ ਵੀ ਕਿਸ ਤਰੀਕੇ ਦੇ ਨਾਲ ਲੋਕਲ ਲਾ ਐਨਫੋਰਸਮੈਂਟ ਨੂੰ ਵੀ ਪੂਰੀ ਤਰ੍ਹਾਂ ਜਿਹੜਾ ਉਹ ਨਹੀਂ ਸੀ ਦੱਸਿਆ ਗਿਆ ਵੀ ਕੀ ਉਸ ਦਿਨ ਦੀ ਪੂਰੀ ਪਲੈਨਿੰਗ ਆ, ਤੇ ਜਦੋਂ ਬੰਦੇ ਬਾਰੇ ਵੀ ਦੱਸਿਆ ਗਿਆ ਤਾਂ ਉਸ ਉੱਤੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਹੋ ਸਕੀ।